ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਤੋਂ ਨਾ ਕੁਝ ਦਿਨ ਪਹਿਲਾਂ ਮੈਂ ਆਪਣੇ YouTube channel ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਜਿੰਨਾ ਮਰਜ਼ੀ ਪਾਣੀ ਪੀ ਸਕਦੇ ਹੋ, ਉਹਦੇ ਨਾਲ ਕੀ ਹੈ ਕਿ ਤੁਹਾਡਾ weight ਵਧੇਗਾ ਨਹੀਂ, ਸਗੋਂ ਤੁਹਾਡਾ ਜਿਹੜਾ ਬੋਡੀ weight ਆ ਉਹ ਘਟੇਗਾ। ਸੋ ਉਸ ਵੀਡੀਓ ਨੂੰ ਦੇਖ ਕੇ ਮੇਰੇ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਆਏ ਤੇ ਉਹਨਾਂ ਨੇ ਮੈਨੂੰ ਕਮੈਂਟ ਵੀ ਕੀਤਾ। ਉਹ ਕਹਿੰਦੇ ਕਿ ਵੀਰ ਜੀ, ਪਾਣੀ ਪੀਣ ਨਾਲ ਸਾਡਾ ਭਾਰ ਆ ਜਿਹੜਾ ਉਹ ਕਿਉਂ ਨਹੀਂ ਵੱਧਦਾ ਹੈਗਾ, ਜਦ ਕਿ ਮਤਲਬ ਜੇ ਅਸੀਂ ਕੋਈ ਹੋਰ ਚੀਜ਼ ਪੀ ਲਈਏ, ਜੇ ਮੰਨ ਕੇ ਚਲੋ ਕੋਲਡ ਡਰਿੰਕ ਪੀ ਲਈਏ, ਨਿੰਬੂ ਪਾਣੀ ਪੀ ਲਈਏ ਜਾਂ ਫਿਰ ਕੋਈ ਵੀ ਜੂਸ ਵਗੈਰਾ ਪੀ ਲਈਏ ਜਾਂ ਸ਼ੇਕ ਪੀ ਲਈਏ, ਉਹਦੇ ਨਾਲ ਸਾਡਾ ਭਾਰ ਵੱਧ ਜਾਂਦਾ ਵਾ, ਪਾਣੀ ਪੀਣ ਨਾਲ ਕਿਉਂ ਨਹੀਂ ਵੱਧਦਾ ਹੈਗਾ? ਕਿਉਂਕਿ ਬਹੁਤ ਸਾਰੇ ਫਿਟਨੈਸ ਟ੍ਰੇਨਰ ਇਹੋ ਜਿਹੇ ਹੈਗੇ ਨੇ ਹਨਾ, ਜਿਨ੍ਹਾਂ ਕੋਲ ਤੁਸੀਂ ਟ੍ਰੇਨਿੰਗ ਕਰਦੇ ਹੋਵੋਗੇ ਜਾਂ ਫਿਰ ਤੁਸੀਂ ਲੋਕਾਂ ਦੀ ਵੀਡੀਓ ਦੇਖਦੇ ਹੋਵੋਗੇ ਜਾਂ ਫਿਰ ਕੋਈ ਹੋਰ ਚੀਜ਼ਾਂ ਦੀ ਵੀਡੀਓ ਦੇਖਦੇ ਹੋਵੋਗੇ, ਉਹ ਕਹਿੰਦੇ ਕਿ ਤੁਸੀਂ ਨਾ ਕੋਈ ਵੀ ਲਿਕੁਇਡ ਚੀਜ਼ ਆ ਜਿਹੜੀ ਉਹ ਤੁਸੀਂ ਪੀ ਸਕਦੇ ਹੋ, ਉਹਦੇ ਨਾਲ ਤੁਹਾਡਾ ਬੋਡੀ weight ਨਹੀਂ ਵਧੇਗਾ। ਜਦ ਕਿ ਮਤਲਬ ਜਿਹੜੀ ਕੋਲਡ ਡਰਿੰਕ ਆ ਉਹ ਵੀ ਲਿਕੁਇਡ ਆ, ਨਿੰਬੂ ਪਾਣੀ ਆ ਉਹ ਵੀ ਲਿਕੁਇਡ ਆ, ਕੋਈ ਸ਼ੇਕ ਆ ਜਾਂ ਜੂਸ ਆ ਉਹ ਵੀ ਲਿਕੁਇਡ ਆ, ਉਹ ਪੀਣ ਨਾਲ ਸਾਡਾ ਬੋਡੀ weight ਆ ਜਿਹੜਾ ਕਿਉਂ ਵੱਧ ਜਾਂਦਾ, ਪਾਣੀ ਪੀਣ ਨਾਲ ਕਿਉਂ ਨਹੀਂ ਵੱਧਦਾ ਹੈਗਾ? ਦੇਖੋ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਤੁਹਾਡਾ ਜਿਹੜਾ ਬੋਡੀ weight ਆ ਉਹ ਕਿਵੇਂ ਵੱਧਦਾ ਵਾ। ਜਿਵੇਂ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਜਿਹੜਾ ਸਾਡਾ ਬੋਡੀ weight ਵਧਣ ਦਾ ਕਾਰਨ ਕੀ ਆ। ਸਾਡਾ ਬੋਡੀ weight ਵਧਣ ਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਕੈਲਰੀਜ਼ ਜ਼ਿਆਦਾ ਅਸੀਂ ਖਾ ਲੈਂਦੇ ਆ ਤਾਂ ਉਹਦੇ ਨਾਲ ਸਾਡਾ ਬੋਡੀ weight ਆ ਉਹ ਵਧਣਾ ਸ਼ੁਰੂ ਹੋ ਜਾਂਦਾ ਵਾ। ਜੇ ਅਸੀਂ ਕੈਲਰੀਜ਼ ਘੱਟ ਖਾਵਾਂਗੇ, ਵਰਕਆਊਟ ਅਸੀਂ ਜ਼ਿਆਦਾ ਕਰਾਂਗੇ, ਤਾਂ ਉਹਦੇ ਨਾਲ ਕੀ ਹੈ ਕਿ ਕੈਲਰੀਜ਼ ਸਾਡੀ ਬਰਨ ਹੋਣਗੀਆਂ। ਕੈਲਰੀਜ਼ ਅਸੀਂ ਘੱਟ ਵੀ ਖਾਵਾਂਗੇ ਤੇ ਵਰਕਆਊਟ ਅਸੀਂ ਜ਼ਿਆਦਾ ਕਰਾਂਗੇ ਤਾਂ ਸਾਡਾ ਬੋਡੀ weight ਆ ਉਹ ਘਟਣਾ ਸ਼ੁਰੂ ਹੋ ਜਾਏਗਾ, ਬੋਡੀ weight ਛੇਤੀ ਘਟ ਜਾਏਗਾ, ਉਹਦੇ ਨਾਲ ਬੋਡੀ weight ਆ ਜਿਹੜਾ ਸਾਡਾ ਵਧੇਗਾ ਨਹੀਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਪਾਣੀ ਪੀਣ ਨਾਲ ਜਿਹੜਾ ਸਾਡਾ ਬੋਡੀ weight ਆ ਕਿਉਂ ਨਹੀਂ ਵੱਧਦਾ ਹੈਗਾ, ਉਹਦੇ ਨਾਲ ਬੋਡੀ weight ਕਿਉਂ ਘਟਦਾ ਵਾ, ਜਦ ਕਿ ਹੋਰ ਲਿਕੁਇਡ ਚੀਜ਼ਾਂ ਪੀਣ ਨਾਲ ਸਾਡਾ ਬੋਡੀ weight ਕਿਉਂ ਵੱਧ ਜਾਂਦਾ ਵਾ। ਦੇਖੋ, ਜਿਹੜਾ ਪਾਣੀ ਆ ਨਾ ਜੀ, ਪਾਣੀ ਦੇ ਵਿੱਚ ਜ਼ੀਰੋ ਕੈਲਰੀਜ਼ ਹੁੰਦੀ ਆ, ਉਹਦੇ ਵਿੱਚ ਕੋਈ ਵੀ ਕੈਲਰੀਜ਼ ਨਹੀਂ ਹੁੰਦੀ ਹੈਗੀ। ਇਸ ਕਰਕੇ ਉਹਦੇ ਨਾਲ ਤੁਹਾਡਾ ਬੋਡੀ weight ਨਹੀਂ ਵੱਧਦਾ ਹੈਗਾ, ਉਹਦੇ ਨਾਲ ਬੋਡੀ weight ਤੁਹਾਡਾ ਘਟੇਗਾ ਹੀ, ਕਿਉਂਕਿ ਪਾਣੀ ਆ ਜਿਹੜਾ ਉਹ ਨਾ ਸਾਡੀ ਬੋਡੀ ਨੂੰ ਚਲਾਉਣ ਦੇ ਲਈ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਵਾ। ਕਿਉਂਕਿ ਤੁਸੀਂ ਦੇਖਿਆ ਹੋਣਾ 70 ਤੋਂ 75%, 80% ਸਾਡੀ ਬੋਡੀ ਆ ਜਿਹੜੀ ਉਹ ਪਾਣੀ ਦੀ ਬਣੀ ਹੋਈ ਆ। ਅਗਰ ਸਾਡੀ ਬੋਡੀ ਦੇ ਅੰਦਰ ਪਾਣੀ ਦੀ ਕਮੀ ਹੋ ਗਈ ਨਾ, ਪਾਣੀ ਸਾਡੀ ਬੋਡੀ ਦੇ ਅੰਦਰ ਘਟ ਗਿਆ, ਤਾਂ ਉਹਦੇ ਨਾਲ ਕੀ ਹੈ ਕਿ ਸਾਨੂੰ ਮਤਲਬ ਚੱਕਰ ਆਉਣੇ ਸ਼ੁਰੂ ਹੋ ਜਾਣਗੇ, ਸਾਨੂੰ ਹੋਰ ਤਰ੍ਹਾਂ ਦੀਆਂ ਭੈੜੀਆਂ ਭੈੜੀਆਂ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ, ਸਾਨੂੰ ਜੁਆਇੰਟ ਸਾਡੇ ਜਿਹੜੇ ਉਹ ਦੁਖਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਪਾਣੀ ਸਾਨੂੰ ਜ਼ਿਆਦਾ ਮਾਤਰਾ ਦੇ ਵਿੱਚ ਪੀਣਾ ਚਾਹੀਦਾ। ਪਾਣੀ ਜਿਹੜਾ ਸਾਡੀ ਬੋਡੀ ਨੂੰ ਉਹ ਚਲਾਉਂਦਾ ਰਹਿੰਦਾ ਵਾ। ਉਹਦੇ ਨਾਲ ਕੀ ਹੈ ਕਿ ਜਿਹੜੇ ਜਿਵੇਂ ਮੰਨ ਕੇ ਚੱਲੋ ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸ ਦੇਣਾ, ਤੁਸੀਂ ਨਾ ਕਿਤੇ ਇੱਕ ਜਗ੍ਹਾ ਤੇ ਤੁਸੀਂ ਕੱਪੜੇ ਵਗੈਰਾ ਧੋ ਰਹੇ ਹੋ, ਉਹ ਤਾਂ ਸਰਫ ਵਗੈਰਾ ਸਾਬਣ ਵਗੈਰਾ ਕਾਫੀ ਡੁੱਲ ਗਈ ਆ, ਤੁਸੀਂ ਕੀ ਕਰਦੇ, ਇੱਕ ਬਾਲਟੀ ਪਾਣੀ ਦੀ ਭਰ ਕੇ ਜ਼ੋਰ ਦੀ ਮਾਰਦੇ ਹੋ ਤਾਂ ਉਹ ਸਾਰਾ ਕੁਝ ਸਾਫ਼ ਹੋ ਜਾਂਦਾ ਵਾ। ਇਸੇ ਤਰ੍ਹਾਂ ਜਿਹੜਾ ਪਾਣੀ ਆ ਉਹ ਸਾਡੀ ਬੋਡੀ ਦੇ ਅੰਦਰ ਇਸੇ ਤਰ੍ਹਾਂ ਕੰਮ ਕਰਦਾ। ਜਿੰਨਾ ਜ਼ਿਆਦਾ ਤੁਸੀਂ ਪਾਣੀ ਪੀ ਜਾਓਗੇ, ਉਹ ਸਾਡੀ ਬੋਡੀ ਨੂੰ ਅੰਦਰੋਂ ਸਾਫ਼ ਕਰੀ ਜਾਊਗਾ, ਸਫਾਈ ਕਰੀ ਜਾਊਗਾ। ਸਾਡੀ ਬੋਡੀ ਦੇ ਅੰਦਰ ਜੋ ਵੀ ਮਤਲਬ ਵੀ ਫਾਲਤੂ ਦੀ ਬੈਕਟੀਰੀਆ ਨੇ ਜਾਂ ਫਿਰ ਕੋਈ ਹੋਰ ਚੀਜ਼ਾਂ ਗੰਦ ਮੰਦ ਸਾਡੀ ਬੋਡੀ ਦੇ ਅੰਦਰ ਜੰਮਿਆ ਹੋਇਆ, ਉਹ ਸਾਰਾ ਲੈਟਰਿੰਗ ਰਾਹੀਂ, ਟਾਇਲਟ ਰਾਹੀਂ ਜਾਂ ਫਿਰ ਉਹ ਵਾਸ਼ਰੂਮ ਰਾਹੀਂ, ਬਾਥਰੂਮ ਰਾਹੀਂ ਉਹ ਚੀਜ਼ਾਂ ਨੂੰ ਬਾਹਰ ਕੱਢ ਦਿੰਦਾ ਵਾ। ਉਹਦੇ ਨਾਲ ਕੀ ਤੁਹਾਡੀ ਜਿਹੜੀ ਬੋਡੀ ਆ ਵਧੀਆ ਤਰੀਕੇ ਨਾਲ ਕੰਮ ਕਰਦੀ ਆ ਤੇ ਤੁਹਾਡਾ ਬੋਡੀ weight ਘਟਣਾ ਸ਼ੁਰੂ ਹੋ ਜਾਂਦਾ ਵਾ। ਹੁਣ ਗੱਲ ਕਰਦੇ ਹਾਂ ਕਿ ਜਿਹੜੇ ਤੁਸੀਂ ਮਤਲਬ ਵੀ ਹੋਰ ਚੀਜ਼ਾਂ ਲਿਕੁਇਡ ਚੀਜ਼ਾਂ ਪੀਂਦੇ ਹੋ, ਉਹਦੇ ਨਾਲ ਤੁਹਾਡਾ ਜਿਹੜਾ ਬੋਡੀ weight ਆ ਉਹ ਕਿਉਂ ਵੱਧਦਾ ਵਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਦੇਖੋ ਕੋਲਡ ਡਰਿੰਕ ਆ ਹਨਾ, ਕੋਲਡ ਡਰਿੰਕ ਲਾ ਲਓ, ਕੋਲਡ ਡਰਿੰਕ ਨਾਲ ਤੁਹਾਡਾ ਬੋਡੀ weight ਕਿਵੇਂ ਵੱਧਦਾ ਵਾ? ਕਿਉਂਕਿ ਇਹ ਤਾਂ ਉਹ ਵੀ ਲਿਕੁਇਡ ਹੀ ਆ, ਉਹ ਤਾਂ ਉਹਦੇ ਨਾਲ ਤੁਹਾਡਾ ਬੋਡੀ weight ਤਾਂ ਵੱਧਦਾ ਵਾ, ਕਿਉਂਕਿ ਉਹਦੇ ਵਿੱਚ ਨਾ ਆਰਟੀਫਿਸ਼ੀਅਲ ਇੱਕ ਤਾਂ ਕਲਰ ਪਾਏ ਹੁੰਦੇ ਉਹਨਾਂ ਨੇ, ਆਰਟੀਫਿਸ਼ੀਅਲ ਕਲਰ ਯੂਜ਼ ਕੀਤੇ ਹੁੰਦੇ ਆ, ਉਹਦੇ ਵਿੱਚ ਗੈਸ ਵਗੈਰਾ ਯੂਜ਼ ਕੀਤੀ ਹੁੰਦੀ ਆ। ਤੇ ਜਿਹੜੀ ਸਭ ਤੋਂ ਮਾੜੀ ਚੀਜ਼ ਆ ਉਹਦੇ ਵਿੱਚ ਆ ਜਿਹੜੀ ਸ਼ੂਗਰ, ਜਿਹੜਾ ਖੰਡ ਮਿੱਠਾ ਹੋ ਗਿਆ ਨਾ, ਉਹ ਉਹਦੇ ਵਿੱਚ ਯੂਜ਼ ਕੀਤਾ ਜਾਂਦਾ ਵਾ, ਕਿਉਂਕਿ ਜਿਹੜੀ ਖੰਡ ਵਾ, ਸ਼ੂਗਰ ਆ ਨਾ, ਉਹਦੇ ਵਿੱਚ ਕੈਲਰੀਜ਼ ਆ ਜਿਹੜੀ ਬਹੁਤ ਹੀ ਜ਼ਿਆਦਾ ਹੁੰਦੀ ਆ। ਇੱਕ ਤਾਂ ਦੇਖੋ ਸ਼ੂਗਰ ਦੀ ਹੋ ਗਈ, ਉਹਦੇ ਨਾਲ ਕੈਲਰੀਜ਼ ਬਣ ਗਈ। ਉਹ ਤੋਂ ਬਾਅਦ ਉਹ ਆਰਟੀਫਿਸ਼ੀਅਲ ਉਹਨਾਂ ਨੇ ਕਲਰ ਵਗੈਰਾ ਪਾਏ ਹੁੰਦੇ ਨੇ, ਉਹਦੇ ਨਾਲ ਜਦੋਂ ਤੁਸੀਂ ਉਹ ਚੀਜ਼ ਪੀ ਲੈਂਦੇ ਹੋ, ਉਹਦੇ ਨਾਲ ਕੀ ਹੈ ਕਿ ਸ਼ੂਗਰ ਸਾਡੀ ਬੋਡੀ ਦੇ ਅੰਦਰ ਚਲੀ ਜਾਂਦੀ ਆ, ਉਹਦੇ ਨਾਲ ਸਾਡੀ ਕੈਲਰੀਜ਼ ਹੋਣ ਲੱਗ ਗਈ। ਕਿਉਂਕਿ ਦੇਖੋ ਪਾਣੀ ਦੇ ਵਿੱਚ ਤਾਂ ਆਪਾਂ ਕੁਝ ਵੀ ਨਹੀਂ ਸੀ ਪਾਇਆ, ਪਾਣੀ ਤਾਂ ਸਿੰਪਲ ਸੀਗਾ ਬਿਲਕੁਲ, ਪਾਣੀ ਦੇ ਵਿੱਚ ਜ਼ੀਰੋ ਕੈਲਰੀਜ਼ ਸੀ। ਤੇ ਜਦੋਂ ਤੁਸੀਂ ਕੋਲਡ ਡਰਿੰਕ ਪੀਣ ਲੱਗੇ, ਉਹਦੇ ਵਿੱਚ 20, 30, 40, 50 ਕੈਲਰੀਜ਼ ਸੀ। ਜਦੋਂ ਤੁਸੀਂ ਪੀ ਲਈ ਤਾਂ ਉਹ ਜਿਹੜੀ ਕੈਲਰੀ ਸੀ ਤੁਹਾਡੀ ਬੋਡੀ ਦੇ ਅੰਦਰ ਚਲੇ ਗਈ ਆ, ਤਾਂ ਜਿਹੜੀ ਕੈਲਰੀਜ਼ ਉਹ ਵਧਣ ਕਰਕੇ ਤੁਹਾਡਾ ਬੋਡੀ weight ਆ ਜਿਹੜਾ ਵੱਧ ਜਾਂਦਾ। ਇਸੇ ਤਰ੍ਹਾਂ ਜੂਸ ਆ, ਜੂਸ ਦੇ ਵਿੱਚ ਵੀ ਤੁਸੀਂ ਮਿੱਠਾ ਪਾ ਲਓ ਹਨਾ, ਜੂਸ ਜੇ ਅਗਰ ਤੁਸੀਂ ਪੀਣਾ ਤੁਸੀਂ ਸਿੰਪਲ ਪੀ ਲਓ, ਉਹਦੇ ਵਿੱਚ ਤੁਹਾਨੂੰ ਫਾਈਬਰ ਮਿਲ ਜਾਏਗਾ। ਪਰ ਅਗਰ ਤੁਸੀਂ ਮਿੱਠਾ ਨਹੀਂ ਪਾਉਂਗੇ ਤਾਂ ਉਹਦੇ ਵਿੱਚ ਤੁਹਾਨੂੰ ਕੀ ਹੈ ਕਿ ਜਿਹੜੀ ਸ਼ੂਗਰ ਆ ਉਹ ਸ਼ੂਗਰ ਦੀ ਕੈਲਰੀਜ਼ ਨਹੀਂ ਆਏਗੀ। ਇਸੇ ਤਰ੍ਹਾਂ ਨਿੰਬੂ ਪਾਣੀ ਹੈ, ਨਿੰਬੂ ਪਾਣੀ ਕਿਉਂ ਬੋਡੀ weight ਵਧਾਉਂਦਾ ਵਾ? ਤੁਸੀਂ ਉਹਦੇ ਵਿੱਚ ਚੀਨੀ ਪਾ ਲੈਂਦੇ ਹੋ, ਜਦੋਂ ਤੁਸੀਂ ਚੀਨੀ ਪਾ ਲੈਂਦੇ ਹੋ ਤਾਂ ਸਮਝ ਲਓ ਮਿੱਠੇ ਪੈਣ ਨਾਲ ਤਾਂ ਕੈਲਰੀਜ਼ ਆ ਗਈ। ਅਗਰ ਤੁਸੀਂ ਸਿੰਪਲ ਪਾਣੀ ਦੇ ਵਿੱਚ ਨਿੰਬੂ ਪਾ ਲਓਗੇ, ਇਕੱਲਾ ਨਿੰਬੂ ਨਿਚੋੜ ਲਓ, ਨਿੰਬੂ ਨਿਚੋੜ ਕੇ ਫਿਰ ਤੁਸੀਂ ਉਹਦੇ ਵਿੱਚ ਕਾਲੀ ਮਿਰਚ ਪਾ ਲਓ ਤੇ ਕਾਲਾ ਨਮਕ ਪਾ ਲਓ ਹਨਾ, ਤੁਸੀਂ ਉਹ ਚੀਜ਼ ਪੀ ਲਓ, ਉਹਦੇ ਨਾਲ ਤੁਹਾਡਾ ਬੋਡੀ weight ਜਿਹੜਾ ਨਹੀਂ ਵਧੇਗਾ, ਕਿਉਂਕਿ ਨਿੰਬੂ ਬੋਡੀ weight ਘਟਾਉਣ ਦੇ ਵਿੱਚ ਸਾਡੀ ਮਦਦ ਕਰਦਾ ਵਾ। ਬਟ ਜਦੋਂ ਤੁਸੀਂ ਸ਼ੂਗਰ ਨਹੀਂ ਪਾਉਂਗੇ ਉਹ ਤਾਂ ਕੰਮ ਕਰੇਗਾ। ਅਗਰ ਤੁਸੀਂ ਉਹਦੇ ਵਿੱਚ ਸ਼ੂਗਰ ਪਾ ਲਈ ਜਾਂ ਸ਼ੱਕਰ ਪਾ ਲਈ ਜਾਂ ਗੁੜ ਪਾ ਲਿਆ, ਫਿਰ ਉਹਦੀ ਕੈਲਰੀਜ਼ ਤੁਹਾਡੀ ਬੋਡੀ ਦੇ ਅੰਦਰ ਚਲੇ ਜਾਣੀ ਆ ਤੇ ਉਹਦੇ ਨਾਲ ਤੁਹਾਡਾ ਬੋਡੀ weight ਜਿਹੜਾ ਉਹ ਵਧਣਾ ਸ਼ੁਰੂ ਹੋ ਜਾਏਗਾ। ਇਹ ਕਾਰਨ ਆ ਪਾਣੀ ਪੀਣ ਨਾਲ ਸਾਡਾ ਜਿਹੜਾ ਬੋਡੀ weight ਆ ਉਹ ਤਾਂ ਨਹੀਂ ਵੱਧਦਾ ਹੈਗਾ। ਜੇ ਤੁਸੀਂ ਹੋਰ ਲਿਕੁਇਡ ਚੀਜ਼ਾਂ ਤੁਸੀਂ ਪੀਂਦੇ ਹੋ, ਉਹਦੇ ਨਾਲ ਵੀ ਤੁਹਾਡਾ ਬੋਡੀ weight ਵਧਣਾ ਸ਼ੁਰੂ ਹੋ ਜਾਏਗਾ। ਇਸੇ ਤਰ੍ਹਾਂ ਕੌਫੀ ਕੰਮ ਕਰਦੀ ਆ, ਇਸੇ ਤਰ੍ਹਾਂ ਚਾਹ ਕੰਮ ਕਰਦੀ ਆ। ਅਗਰ ਤੁਸੀਂ ਚਾਹ ਤੇ ਕੌਫੀ ਪੀਣਾ ਚਾਹੁੰਦੇ ਹੋ, ਤੁਸੀਂ ਵਿਦਆਊਟ ਸ਼ੂਗਰ ਪੀਓ, ਤੁਹਾਡਾ ਬੋਡੀ weight ਬਿਲਕੁਲ ਵੀ ਨਹੀਂ ਵਧੇਗਾ ਜੀ। ਸੋ ਇਹ ਕਾਰਨ ਸੀਗਾ ਲਿਕੁਇਡ ਚੀਜ਼ ਪੀਣ ਨਾਲ ਸਾਡਾ ਜਿਹੜਾ ਬੋਡੀ weight ਆ, ਜਿਹੜਾ ਪਾਣੀ ਪੀਣ ਨਾਲ ਸਾਡਾ ਬੋਡੀ weight ਆ ਜਿਹੜਾ ਕਿਉਂ ਨਹੀਂ ਵੱਧਦਾ ਹੈਗਾ, ਹੋਰ ਚੀਜ਼ਾਂ ਪੀਣ ਨਾਲ ਸਾਡਾ ਬੋਡੀ weight ਕਿਉਂ ਵੱਧਦਾ ਵਾ। ਸੋ ਉਮੀਦ ਕਰਦਾ ਕਿ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਕਲੀਅਰ ਹੋ ਗਈ ਹੋਣੀ ਕਿ ਮਤਲਬ ਵੀ ਜਿਹੜਾ ਸਾਡਾ ਪਾਣੀ ਪੀਣ ਨਾਲ ਬੋਡੀ weight ਆ ਜਿਹੜਾ ਕਿਉਂ ਨਹੀਂ ਵੱਧਦਾ ਤੇ ਹੋਰ ਚੀਜ਼ਾਂ ਲਿਕੁਇਡ ਚੀਜ਼ਾਂ ਪੀਣ ਨਾਲ ਸਾਡਾ ਬੋਡੀ weight ਆ ਕਿਉਂ ਵੱਧਦਾ ਵਾ। ਸਾਰੀ ਗੱਲ ਹੈਗੀ ਕੈਲਰੀਜ਼ ਦੀ। ਮੈਂ ਤੁਹਾਨੂੰ ਆਪਣੀ ਪੁਰਾਣੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ, ਸਾਡਾ ਜਿਹੜਾ ਬੋਡੀ weight ਵਧਣ ਦਾ ਜਿਹੜਾ ਕਾਰਨ ਆ, ਮੁੱਖ ਕਾਰਨ ਇਹ ਆ ਵੀ ਕਿਉਂਕਿ ਅਸੀਂ ਜ਼ਿਆਦਾ ਕੈਲਰੀਜ਼ ਖਾ ਲੈਂਦੇ ਆ। ਹਰ ਇੱਕ ਬੋਡੀ ਦੀ ਹਾਈਟ, ਕੱਦ, ਏਜ ਦੇ ਹਿਸਾਬ ਨਾਲ ਕੈਲਰੀਜ਼ ਹੁੰਦੀਆਂ ਨੇ ਵੀ ਉਹਨੂੰ ਕਿੰਨੀ ਕੈਲਰੀਜ਼ ਲੈਣੀਆਂ ਚਾਹੀਦੀਆਂ ਨੇ। ਸੋ ਜਦੋਂ ਤੁਸੀਂ ਆਪਣੀ ਕੈਲਰੀਜ਼ ਤੋਂ ਜ਼ਿਆਦਾ, ਕਿ ਲੋੜ ਤੋਂ ਜ਼ਿਆਦਾ ਤੁਸੀਂ ਕੈਲਰੀਜ਼ ਲੈ ਲੈਂਦੇ ਹੋ, ਖਾ ਲੈਂਦੇ ਹੋ ਤੁਸੀਂ, ਉਹਦੇ ਨਾਲ ਤੁਹਾਡਾ ਬੋਡੀ weight ਵਧਣਾ ਸ਼ੁਰੂ ਹੋ ਜਾਂਦਾ ਵਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੋਣੀ ਜੀ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਜਾਂ ਫਿਰ ਕੋਈ ਵੀ ਹੋਰ ਫਿਟਨੈਸ ਵੀਡੀਓ ਨੂੰ ਲੈ ਕੇ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।